ਮਰਨ ਤੋਂ ਪਹਿਲਾਂ ਵੀਡੀਓ, ਫਿਰ ਉਸ ਤੋਂ ਬਾਅਦ ਨਿਗਲ ਲਿਆ ਜ਼ਹਿਰ। ਜਾਂ ਮ੍ਰਿਤਕ ਨੇ LIVE ਹੋ ਕੇ ਕਾਰਨ ਦੱਸਿਆ ਹੈ ਕਿ ਕਿਵੇਂ ਦੋਸ਼ੀ ਨੇ ਉਸ ਨੂੰ ਉਸ ਦੇ ਪੈਸੇ ਦੁੱਗਣੇ ਕਰਨ ਦਾ ਲਾਲਚ ਦਿੱਤਾ, ਫਿਰ ਉਸ ਦਾ ਸਭ ਕੁਝ ਗਿਰਵੀ ਰਖਵਾ ਦਿੱਤਾ ਜਾਂਦਾ ਹੈ। ਜਾਂ ਇੱਕ ਵਿਅਕਤੀ ਨੂੰ ਅਮੀਰ ਬਣਨ, ਉਸ ਦੇ ਪੈਸੇ ਦੁੱਗਣੇ ਕਰਨ ਦਾ ਲਾਲਚ ਦੇ ਕੇ ਉਸ ਦੀ ਉਮਰ ਭਰ ਦੀ ਕਮਾਈ ਲੁੱਟ ਲਈ ਗਈ ਹੈ। ਆਪਣਾ ਘਰ, ਉਸ ਦੀ ਦੁਕਾਨ ਗਿਰਵੀ ਰੱਖਣ ਤੋਂ ਬਾਅਦ ਦੋਸ਼ੀ ਨੇ ਮ੍ਰਿਤਕ ਦੀ ਪਤਨੀ ਅਤੇ ਭੈਣ ਦੇ ਨਾਮ ਤੇ ਬੈਂਕਾਂ ਤੋਂ ਵੱਡੇ ਕਰਜ਼ੇ ਲਏ। ਅੰਤ ਵਿੱਚ ਜਦੋਂ ਪੈਸੇ ਦੁੱਗਣੇ ਨਹੀਂ ਹੋਏ ਤਾਂ ਉਸ ਨੂੰ ਕੋਈ ਲਾਭ ਨਹੀਂ ਹੋਇਆ, ਤਾਂ ਦੁਖੀ ਵਿਅਕਤੀ ਨੇ ਫੇਸਬੁੱਕ ਤੇ LIVE ਹੋ ਕੇ ਸਾਰੀ ਘਟਨਾ ਦੱਸੀ ਹੈ ਅਤੇ ਜ਼ਹਿਰ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਪੁਲਿਸ ਨੇ ਮ੍ਰਿਤਕ ਦੀ ਵੀਡੀਓ ਅਤੇ ਪਰਿਵਾਰ ਦੀ ਸ਼ਿਕਾਇਤ ਦੇ ਆਧਾਰ ਤੇ ਦੋਸ਼ੀ ਪਵਨ ਕੁਮਾਰ, ਉਸ ਦੇ ਪਰਿਵਾਰ ਵਿਰੁੱਧ ਮਾਮਲਾ ਦਰਜ ਕਰਕੇ ਜਾਂਚ ਦੀ ਗੱਲ ਆਖੀ ਹੈ। ਸੂਤਰਾਂ ਤੋਂ ਇਹ ਵੀ ਪਤਾ ਲੱਗਾ ਹੈ, ਪੂਰਾ ਪਰਿਵਾਰ ਇੱਕ ਗਰੋਹ ਵਜੋਂ ਕੰਮ ਕਰ ਰਿਹਾ ਸੀ, ਜੋ ਅਮੀਰ ਬਣਾਉਣ ਦੀ ਕੋਸ਼ਿਸ਼ ਵਿੱਚ ਦੂਜਿਆਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਲੱਖਾਂ ਰੁਪਏ ਠੱਗਦਾ। ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਅਨੁਸਾਰ ਪਿੰਡ ਗੜਾ ਦਾ ਮ੍ਰਿਤਕ ਕਸ਼ਮੀਰੀ ਲਾਲ, ਜੋ ਕਿ ਦੋ ਬੱਚਿਆਂ ਦਾ ਪਿਤਾ ਹੈ, ਆਪਣੇ ਹੀ ਪਿੰਡ ਵਿੱਚ ਚਮੜੇ ਦੇ ਦਸਤਾਨੇ ਬਣਾਉਣ ਦਾ ਕੰਮ ਕਰਦਾ ਹੈ। ਉਸ ਦੇ ਅਨੁਸਾਰ 7 ਸਾਲ ਪਹਿਲਾਂ ਪਵਨ ਕੁਮਾਰ ਨਾਂ ਦਾ ਵਿਅਕਤੀ ਉਸ ਦੇ ਕੋਲ ਆਇਆ। ਉਸਨੇ ਦੱਸਿਆ ਕਿ ਉਸ ਦੇ ਘਰ ਦੀ ਹਾਲਤ ਚੰਗੀ ਨਹੀਂ ਹੈ ਤੇ ਉਹ ਮੁਸ਼ਕਿਲ ਦੇ ਨਾਲ ਦੋ ਵਕਤ ਦੀ ਰੋਟੀ ਕਮਾ ਸਕਦਾ ਹੈ ਅਤੇ ਉਸ ਨੂੰ ਆਪਣੀ ਭੈਣ ਨੂੰ ਰੋਜ਼ਗਾਰ ਦੇ ਲਈ ਰੱਖਣਾ ਚਾਹੀਦਾ ਹੈ। ਕਸ਼ਮੀਰੀ ਲਾਲ ਨੇ ਆਪਣੀ ਭੈਣ ਨੂੰ ਦਸਤਾਨੇ ਬਣਾਉਣ ਦੇ ਲਈ ਰੱਖ ਲਿਆ। ਕੁਝ ਸਮਾਂ ਕਰਨ ਤੋਂ ਬਾਅਦ ਲੜਕੀ ਨੇ ਕਹਿ ਕੇ ਨੌਕਰੀ ਛੱਡ ਦਿੱਤੀ ਕਿ ਉਸ ਦਾ ਪਰਿਵਾਰ ਉਸ ਦਾ ਵਿਆਹ ਕਰਵਾ ਰਿਹਾ ਹੈ, ਜਿਸ ਤੋਂ ਬਾਅਦ ਕਸ਼ਮੀਰੀ ਦਾ ਪਵਨ ਦੇ ਨਾਲ ਪੂਰੀ ਤਰ੍ਹਾਂ ਸੰਪਰਕ ਟੁੱਟ ਗਿਆ। ਕਈ ਸਾਲਾਂ ਬਾਅਦ ਕਸ਼ਮੀਰੀ ਲਾਲ ਪਿੰਡ ਸੈਫਾਬਾਦ ਵਿੱਚ ਪਵਨ ਕੁਮਾਰ ਨੂੰ ਮੁੜ ਮਿਲਦਾ ਹੈ। ਕਸ਼ਮੀਰੀ ਲਾਲ ਪਵਨ ਕੁਮਾਰ ਦੇ ਇਸ਼ਾਰਿਆਂ ਨੂੰ ਦੇਖ ਕੇ ਹੈਰਾਨ ਰਹਿ ਜਾਂਦਾ ਹੈ। ਪਵਨ ਕੁਮਾਰ ਨੇ ਕਸ਼ਮੀਰੀ ਲਾਲ ਨੂੰ ਆਪਣੇ ਨਾਲ ਆਪਣੇ ਘਰ ਆਉਣ ਦੇ ਲਈ ਕਿਹਾ। ਜਦੋਂ ਕਸ਼ਮੀਰੀ ਲਾਲ ਆਪਣੇ ਨਾਲ ਪਵਨ ਦੇ ਘਰ ਪੁੱਜਿਆ ਤਾਂ ਉਹ ਪਿੰਡ ਦੇ ਵਿੱਚ ਇੱਕ ਆਲੀਸ਼ਾਨ ਹਵੇਲੀ ਵਿੱਚ ਰਹਿ ਰਿਹਾ ਸੀ। ਕਸ਼ਮੀਰੀ ਲਾਲ ਨੇ ਕਿਹਾ ਕਿ ਚਾਹ ਪੀਂਦੇ ਹੋਏ ਇਸਨੇ ਪਵਨ ਕੁਮਾਰ ਤੋਂ ਉਸਦੀ ਅਚਾਨਕ ਅਮੀਰੀ ਦਾ ਰਾਜ਼ ਪੁੱਛਿਆ ਤਾਂ ਪਵਨ ਨੇ ਉਸ ਨੂੰ ਦੱਸਿਆ ਕਿ ਉਹ ਵੱਡੇ ਪੱਧਰ ਤੇ ਵਿੱਤ ਦਾ ਕੰਮ ਕਰਦਾ ਹੈ, ਲੋਕ ਉਸ ਨੂੰ ਪੈਸੇ ਦੇ ਰਹੇ ਨੇ ਅਤੇ ਉਹ ਇਸ ਨੂੰ ਹੋਰ ਵਿੱਤ ਦੇ ਕੇ ਥੋੜੇ ਸਮੇਂ ਵਿੱਚ ਦੁੱਗਣਾ ਕਰਕੇ ਵਾਪਸ ਕਰਦਾ ਹੈ। ਉਸਨੇ ਕਸ਼ਮੀਰੀ ਲਾਲ ਨੂੰ ਇਸ ਤਰ੍ਹਾਂ ਆਪਣੇ ਝਾਂਸੇ ਦੇ ਵਿੱਚ ਫਸਾਇਆ ਅਤੇ ਪੈਸੇ ਨਿਵੇਸ਼ ਕਰਨ ਦੀ ਗੱਲ ਆਖੀ ਕਿ ਜੇਕਰ ਉਹ ਵੀ ਅਮੀਰ ਬਣਨਾ ਚਾਹੁੰਦਾ ਹੈ ਤਾਂ ਆਪਣੇ ਪੈਸੇ ਉਸਦੇ ਕੋਲੋਂ ਦੁੱਗਣੇ ਕਰਵਾ ਲਵੇ। ਜਿਸ ਤੋਂ ਬਾਅਦ ਕਸ਼ਮੀਰੀ ਨੇ ਅਜਿਹਾ ਕੀਤਾ ਅਤੇ ਬਾਅਦ ਦੇ ਵਿੱਚ ਉਸ ਨੂੰ ਪਤਾ ਲੱਗਿਆ ਕਿ ਉਸ ਨੂੰ ਠੱਗ ਲਿਆ ਗਿਆ। ਕਸ਼ਮੀਰੀ ਲਾਲ ਨੇ ਇਹ ਵੀ ਦੱਸਿਆ ਕਿ ਉਸਨੇ ਆਪਣੇ ਦੋਸਤਾਂ ਤੋਂ ਕਰਜ਼ਾ ਲਿਆ, ਬੈਂਕਾਂ ਤੋਂ ਲੋਨ ਲਏ ਅਤੇ ਉਸਦੇ ਜਾਲ ਦੇ ਵਿੱਚ ਫਸਦਾ ਚਲਾ ਗਿਆ। ਪਵਨ ਨੇ ਉਸ ਨੂੰ ਕਿਹਾ ਕਿ ਉਸ ਨੂੰ ਜਲਦੀ ਅਮੀਰ ਬਣਨ ਲਈ ਘੱਟੋ-ਘੱਟ 25 ਲੱਖ ਰੁਪਏ ਦੇਣੇ ਪੈਣਗੇ। ਜਦੋਂ ਕਸ਼ਮੀਰੀ ਨੇ ਪੁੱਛਿਆ ਕਿ ਉਹ ਇੰਨੇ ਪੈਸੇ ਕਿੱਥੋਂ ਲਿਆਵੇਗਾ ਤਾਂ ਦੋਸ਼ੀ ਨੇ ਉਸ ਨੂੰ ਕੁਝ ਨਾ ਕਰਨ ਅਤੇ ਘਰ ਦੀ ਰਜਿਸਟਰੀ ਲਿਆਉਣ ਦੇ ਲਈ ਕਿਹਾ, ਜਿਸ ਤੋਂ ਬਾਅਦ ਉਸ ਦੀ ਘਰ ਦੀ ਰਜਿਸਟਰੀ, ਬੈਂਕ ਦੇ ਵਿੱਚ ਸਭ ਕੁਝ ਗਿਰਵੀ ਰਖਵਾ ਕੇ ਕਰਜ਼ਾ ਲੈ ਲਿੱਤਾ ਜਾਂਦਾ ਹੈ। ਮ੍ਰਿਤਕ ਨੇ ਇਹ ਵੀ ਦੱਸਿਆ ਕਿ ਉਸਨੇ 22,75,000 ਰੁਪਏ ਦਾ ਪੂਰਾ ਕਰਜ਼ਾ ਲਿਆ ਸੀ, ਤਾਂ ਪਵਨ ਨੇ ਕਿਹਾ ਕਿ ਜਦੋਂ ਤੱਕ ਉਹ 25 ਲੱਖ ਰੁਪਏ ਦਾ ਨਹੀਂ ਕਰਦਾ, ਉਸ ਨੂੰ ਕੋਈ ਲਾਭ ਨਹੀਂ ਮਿਲੇਗਾ। ਜਿਸ ਤੋਂ ਬਾਅਦ ਹੌਲੀ-ਹੌਲੀ ਉਸ ਦੀਆਂ ਗੱਲਾਂ 'ਚ ਆ ਕੇ ਉਹ ਕਰਜ਼ੇ ਦੇ ਵਿੱਚ ਘਿਰਦਾ ਚਲਾ ਗਿਆ। ਦੱਸਦੇ ਕਿ ਮ੍ਰਿਤਕ ਨੇ ਆਪਣੇ ਫੇਸਬੁੱਕ ਤੇ LIVE ਹੋ ਕੇ ਸਾਰੀ ਘਟਨਾ ਸਾਂਝੀ ਕੀਤੀ ਅਤੇ ਸਲਫਾਸ ਦੀਆਂ ਗੋਲੀਆਂ ਨਿਗਲ ਲਈਆਂ। ਗੋਲੀਆਂ ਖਾਣ ਤੋਂ ਬਾਅਦ ਉਸਨੇ ਸਿਰਫ ਇੱਕ ਗੱਲ ਕਹੀ ਕਿ ਪਵਨ ਕੁਮਾਰ ਅਤੇ ਉਸਦੇ ਮਾਪੇ ਉਸਦੀ ਮੌਤ ਦੇ ਲਈ ਜ਼ਿੰਮੇਵਾਰ ਨੇ, ਜਿਸ ਤੋਂ ਬਾਅਦ ਉਸਦੀ ਸਿਹਤ ਵਿਗੜ ਗਈ। ਪਰਿਵਾਰਕ ਮੈਂਬਰ ਉਸ ਨੂੰ DMC Ludhiana ਲੈ ਕੇ ਆਏ, ਪਰ ਉਸ ਨੂੰ ਡਾਕਟਰਾਂ ਨੇ ਮ੍ਰਿਤਕ ਐਲਾਨ ਦਿੱਤਾ।
ਤੁਹਾਡੇ ਨਾਲ ਕਦੀ ਗੱਲਬਾਤ ਹੋਈ ਸੀ ਉਹਦੀ ਵੀ ਮੈਂ ਕਿਸੇ ਤਰ੍ਹਾਂ ਜਾਲ 'ਚ ਫਸ ਚੁੱਕਾ ਜਾਂ ਪੈਸਿਆਂ ਪੂਸਿਆਂ ਦੇ ਲੈਣ ਦੇਣ 'ਚ ਕੋਈ?
ਨਹੀਂ, ਕਦੀ ਨਹੀਂ ਸੀ ਕੀਤੀ ਸਾਡੇ ਨਾਲ ਤਾਂ।
ਕਦੀ ਵੀ ਨਹੀਂ ਗੱਲ ਕੀਤੀ ਸੀ?
ਡਰਦੇ ਨੇ ਨਹੀਂ।
ਠੀਕ ਆ।
ਡਰਦੇ ਨਹੀਂ, ਮੇਰੇ ਤੋਂ ਡਰਦਾ ਬਹੁਤ ਸੀਗਾ।
ਡਰਦਾ ਥੋੜਾ ਛੋਟਾ ਸੀ ਨਾ?
ਹਾਂਜੀ।
ਠੀਕ ਆ। ਕਿੰਨੇ ਭੈਣ ਭਰਾ ਸੀ ਤੁਸੀਂ?
ਅਸੀਂ ਤਿੰਨ ਭੈਣਾਂ ਇੱਕ ਭਰਾ ਸੀ, ਇੰਨਾ ਹੀ ਜਹਾਨ ਵਸਦਾ ਸੀ ਸਾਡਾ ਤਾਂ।
ਠੀਕ ਆ। ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਆਹ ਹੈਪਨ ਵਰਤਿਆ ਹੈ?
ਇੱਥੇ ਆਏ ਨੂੰ ਪਤਾ ਲੱਗਿਆ।
ਇੱਥੇ ਆਇਆ ਨੂੰ ਪਤਾ ਲੱਗਾ ਨਾ?
ਹਾਂਜੀ।
ਠੀਕ ਆ।
ਪਹਿਲਾਂ ਕਹਿੰਦੇ ਵੀ ਦਵਾ ਖਾ ਲਈ ਉਹਨੇ,
ਹਾਂ।
ਤਾਂ ਠੀਕ ਆ ਵੀ ਮਤਲਬ
ਤਾਂ ਅਸੀਂ ਆ ਗਏ ਦੋ ਹੀ ਜਣੇ।
ਹੂੰ।
ਸਾਨੂੰ ਤਾਂ ਇੱਥੇ ਆਏ ਨੂੰ ਪਤਾ ਲੱਗਿਆ।
ਅੱਛਾ, ਇੱਥੇ ਆਇਆ ਨੂੰ ਪਤਾ ਲੱਗਾ ਨਾ।
ਹਾਂਜੀ।
ਠੀਕ ਆ। ਪਤਾ ਦੱਸਿਆ ਵੀ ਉਹਨੇ ਕਦੀ ਵੀ ਕਿੰਨੇ ਕੁ ਪੈਸਿਆਂ ਦੇ ਮੈਂ ਹੇਠਾਂ ਆਏਗਾ ਜਾਂ ਮੇਰੇ ਸਿਰ ਕਰਜ਼ਾ ਚੜਿਆ ਤਾਂ ਕੁਛ ਕਹਿੰਦਾ ਹੁੰਦਾ ਸੀ?
ਏਦਾਂ ਦਾ ਕਹਿੰਦਾ ਹੁੰਦਾ ਸੀਗਾ। ਹਾਂਜੀ।
ਕਿਸੇ ਬੰਦੇ ਦਾ ਨਾਂ ਨੂੰ ਲਿਆ ਹੋਵੇ ਵੀ ਮੈਂ ਫਲਾਣੇ ਬੰਦੇ ਨੂੰ ਪੈਸੇ?
ਨਹੀਂ, ਨਾ ਨਹੀਂ ਮੇਰੇ ਤੋਂ ਲਿਆ, ਡਰਦਾ ਬਹੁਤ ਸੀ ਮੇਰੇ ਤੋਂ।
ਡਰਦਾ ਬਹੁਤ ਸੀ ਨਾ। ਠੀਕ ਆ।
ਵੀ ਦੱਸ ਦਿੰਦਾ ਵੀ ਸ਼ਾਇਦ ਆਪਾਂ ਸ਼ਾਇਦ ਬੰਦਾ ਗੱਲਬਾਤ ਕਰੇ
ਜੇ ਦੱਸ ਦਿੰਦਾ ਵੀ ਮਸਲਾ ਕੋਈ ਹੱਲ ਕਰਦੇ ਉਹਦਾ।
ਮਸਲਾ ਹੱਲ ਹੋ ਜਾਂਦਾ ਨਾ। ਠੀਕ ਆ। ਕੀ ਹੁਣ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਭੈਣ?
ਆਰਾਮ ਨਾਲ ਬੇਟਾ, ਆਰਾਮ ਨਾਲ ਗੱਲ ਕਰੋ।
ਕੀ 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 ਮੰਗ ਕਰਦੇ ਆ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ?
ਆਰਾਮ ਨਾਲ ਬੇਟਾ, ਆਰਾਮ ਨਾਲ।
ਸਾਨੂੰ ਤਾਂ ਇਹ ਹੀ ਮੰਗ ਆ ਵੀ ਜਿੱਦਾਂ ਸਾਡੇ ਭਰਾ ਤੋਂ ਹੀ ਨਹੀਂ ਲਏ, ਉਹ ਸਾਡੇ ਭਰਾ ਨੂੰ ਦੇ ਦੋ। ਜੋ ਹੋਣਾ ਸੀ ਉਹ ਹੋ ਗਿਆ।
ਉਹ।
ਸਾਨੂੰ ਨਿਆਂ ਚਾਹੀਦਾ, ਸਾਡਾ ਭਰਾ ਨਹੀਂ ਮਿਲਣਾ ਮੁੜ ਕੇ ਜ਼ਿੰਦਗੀ ਭਰ ਵੀ। ਜਿੱਦਾਂ ਸਾਡਾ ਢਿੱਡ ਬੁਲਾਉਂਦਾ ਆ।